ਅਮਰੀਕਾ ਦੇ ਵਿੱਚ ਆਹ ਪੁਲ ਆ ਜੀ, ਉੱਤੋਂ ਸਟਰਕਚਰ ਆ ਤੇ ਜਿਹੜਾ ਥੱਲੇ ਵਾਲਾ ਪੁਲ ਆ, ਆਹ ਵੇਖੋ, ਜਦੋਂ ਬੇੜੀ ਕੋਈ ਆਉਂਦੀ ਹੈ ਨਾ ਤੇ ਪੁਲ ਖੁੱਲ੍ਹ ਜਾਂਦਾ ਹੈ। ਆਹ ਬਹੁਤ ਥੱਲੇ ਸੀਗਾ ਤੇ ਹੁਣੇ ਹੀ ਆ ਬੇੜੀ ਜਦੋਂ ਆਈ ਹੈ ਵੱਡੀ ਤਾਂ ਪੁਲ ਉੱਚਾ ਚੁੱਕਿਆ ਗਿਆ ਹੈ, ਤਾਂ ਬੇੜੀ ਥੱਲਿਓਂ ਦੀ ਲੰਘ ਵੀ ਚੱਲੀ ਹੈ। ਕਿਆ ਕਮਾਲ ਸਟਰਕਚਰ ਬਣੇ ਹੋਏ ਆ। ਹੁਣੇ ਜਦੋਂ ਲੰਘੇਗੀ ਫੇਰ ਇਹ ਥੱਲੇ ਕਰ ਦਿੱਤਾ ਜਾਏਗਾ। ਵੇਖੋ, ਸ਼ਿਪ ਅਜੇ ਲੰਘਿਆ ਹੀ ਹੈ ਤੇ ਪੁਲ ਥੱਲੇ ਆਉਣਾ ਵੀ ਸ਼ੁਰੂ ਹੋ ਗਿਆ। ਜੇ ਉਹ ਬਿਲਡਿੰਗ ਵੱਲ ਵੇਖੋ ਨਾ, ਤੁਹਾਨੂੰ ਪੁਲ ਥੱਲੇ ਜਾਂਦਾ ਦਿਖਾਈ ਦੇ ਰਿਹਾ ਹੌਲੀ ਹੌਲੀ। ਬਸ ਤਕਰੀਬਨ 1.5-2 ਮਿੰਟ ਦਾ ਸਾਰਾ ਵਕਫਾ ਹੀ, ਪੁਲ ਥੱਲੇ ਆ ਚੱਲਾ ਹੈ ਤੇ ਗੱਡੀਆਂ ਉੱਤੋਂ ਦੀ ਲੰਘਣੀਆਂ ਸ਼ੁਰੂ ਹੋ ਜਾਣੀਆਂ। ਆਪਾਂ ਵੀ ਪੁਲ ਤੇ ਜਾ ਕੇ ਆਉਂਦੇ ਹੁਣੇ। ਆਹ ਚੇਨ ਆ ਜੀ ਵਿਚਕਾਰ ਜੀ, ਆਹ ਜ਼ੂਮ ਕਰਕੇ ਦੇਖਦੇ ਆਂ। ਆਹ ਇਹ ਚੇਨ ਆ ਜਿਹੜੀ ਇਹਨੂੰ ਖਿੱਚਦੀ ਹੈ ਉੱਪਰ ਨੂੰ, ਬੜੀ ਮਜ਼ਬੂਤ ਆ, ਬੜੀ ਮੋਟੀ ਹੈ। ਉਹ ਤਾਰਾਂ ਵਾ ਬਹੁਤ ਸਾਰੀਆਂ ਜਿਹੜੀਆਂ ਇਹਨੂੰ ਖਿੱਚਦੀਆਂ ਹਨ ਉੱਪਰ ਨੂੰ। ਕਿੰਨਾ ਵਿਸ਼ਾਲ ਸਟਰਕਚਰ ਆ, ਸਾਰਾ ਹੀ ਲੋਹੇ ਦਾ ਬਣਿਆ ਹੋਇਆ। ਦੇਖਿਆ ਗੱਡੀਆਂ ਦੀ ਆਵਾਜ਼ ਕਿੱਦਾਂ ਦੀ ਆਉਂਦੀ ਹੈ।